बाद अयोध्या में राम मंदिर का पुनर्निर्माण, सबकी आपको बधाई। ਬਿਲਕੁਲ ਵਧਾਈ ਸਾਹਿਬ। ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ। ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਤੇ ਮੈਨੂੰ ਆਹ ਹੀ ਨਹੀਂ ਪਤਾ, ਪੰਜਾਬ ਗੁਰੂਆਂ ਦੀ, ਪੀਰ ਪੈਗੰਬਰਾਂ ਦੀ ਧਰਤੀ ਹੈ ਸਾਹਿਬ। ਇੱਥੇ ਇਸ ਕਿਸਮ ਦੀ ਵੰਡ ਪਾਉਣ ਵਾਲਾ, ਉੱਤੋਂ ਤੁਸੀਂ ਆਹ ਜਿਹੜੀ ਗੱਲ ਕੀਤੀ ਨਾ ਸਾਹਿਬ, ਮੇਰੇ ਇੱਥੇ ਆ ਕੇ ਵੱਜੀ। ਤੁਸੀਂ ਪਹਿਲੀ ਗੱਲ ਜਿਹੜੀ ਓਪਨਿੰਗ ਲਾਈਨ ਹੌਬੀ ਜੀ ਨੇ ਕਿਹਾ, ਕਹਿੰਦਾ, "प्राण प्रतिष्ठा के बाद अयोध्या में राम मंदिर का पुनर्निर्माण, सबकी आपको बधाई।" ਬਿਲਕੁਲ ਵਧਾਈ ਸਾਹਿਬ, ਸਾਰਿਆਂ ਨੂੰ ਬਹੁਤ ਬਹੁਤ, ਕੱਲੇ ਲੁਧਿਆਣਾ ਵਾਸੀਆਂ ਨੂੰ ਨਹੀਂ, ਕੱਲੇ ਪੰਜਾਬੀਆਂ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ, ਪੂਰੇ ਸੰਸਾਰ ਨੂੰ, ਕਿਉਂਕਿ ਭਗਵਾਨ ਰਾਮ ਨਾ ਕਿਸੇ ਇੱਕ ਜਮਾਤ ਦਾ, ਨਾ ਇੱਕ ਧਰਮ ਦੇ, ਨਾ ਇੱਕ ਖਿੱਤੇ ਦੇ, ਪੂਰੇ ਕਿਸੇ ਇੱਕ ਦੇਸ਼ ਦੇ, ਉਹ ਤਾਂ ਇੱਕ ਸਮਾਜ ਵਾਸਤੇ ਆਦਰਸ਼ ਹੈ, ਉਹਨਾਂ ਦੀ ਮਾਨਤਾ ਹੈ। ਪਰ ਮੈਂ ਉਹਨਾਂ ਲੋਕਾਂ ਨੂੰ ਉਸ ਗੁਰੂ ਦੀ ਧਰਤੀ ਤੇ ਜਿੱਥੇ ਬੈਠੇ ਹੈ, ਜਿਨ੍ਹਾਂ ਨੇ ਆਪਣਾ ਜੀਵਨ ਉਹਨਾਂ ਦੀ ਜਿਹੜੇ, ਅਸੀਂ ਕਰਕੇ ਕਹਿੰਦੇ ਆ ਵੀ ਪੱਗ ਬੰਨ੍ਹਣ ਨਾਲ ਕੋਈ ਸਿੱਖ ਨਹੀਂ ਹੁੰਦਾ ਸਾਹਿਬ। ਸਿੱਖ ਦਾ ਮਤਲਬ ਕੀ ਹੈ? ਸਿੱਖੋ, ਕਿਸੇ ਨੇ ਸੀਖ ਲਈ ਨਹੀਂ। ਗੁਰੂ ਗ੍ਰੰਥ ਸਾਹਿਬ ਪੜ੍ਹਦੇ ਰੱਖਦੇ ਆ, ਸਾਰਾ ਕੁਝ ਹੈ। ਬਥੇਰੇ ਜਿਹੜੇ ਅੱਜ ਬਣਨਾ ਕੋਸ਼ਿਸ਼ ਕਰਨਾ ਚਾਹੁੰਦੇ ਆ ਵੀ ਅਸੀਂ ਸਿੱਖ ਬਣ ਕੇ ਪਤਾ ਨਹੀਂ ਕੋਈ ਰਾਜਨੀਤਿਕ ਅਹੁਦਾ ਲੈ ਲਾਂਗੇ, ਉਹਨਾਂ ਨੇ ਸਿੱਖੀ ਸਮਝੀ ਨਹੀਂ ਸਾਹਿਬ। ਇੱਕ ਸਾਡੇ ਭਗਵਾਂ ਰੰਗ ਵਾਲੇ ਕੇਸਰੀਆ ਬੰਨ੍ਹ ਕੇ, ਲੁਧਿਆਣੇ ਦਾ ਸ਼ਹਿਰ ਹੈ ਸਾਹਿਬ, 26 ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ। ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਨਹੀਂ ਨਹੀਂ ਸਾਹਿਬ, ਬਹੁਤ ਬਹੁਤ ਵਧਾਈ ਹੋਵੇ। ਮੈਂ ਦੇਨਾ ਸਾਹਿਬ, ਕਿਸੇ ਦੇ ਘਰੇ ਖੁਸ਼ੀ ਆਵੇ। ਬਹੁਤ ਬਹੁਤ ਵਧਾਈ ਸਾਹਿਬ, ਬਹੁਤ ਵਧਾਈ ਦਿਓ। ਪਰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ, ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਣਾ ਸੀਗਾ? ਦੋ ਪੈਸੇ ਕਮਾਣੇ ਸੀਗੇ ਤੁਸੀਂ, ਜਿਹੜੀ ਐਡਵਰਟਾਈਜ਼ਮੈਂਟ ਲਾਣੀ ਸੀਗੀ, ਉਸ ਚੋਂ 15-20%, 15% ਮੇਰੇ ਖਿਆਲ ਐਡਵਰਟਾਈਜ਼ਮੈਂਟ ਵਾਲੇ ਕਮਿਸ਼ਨ ਵੈਸੇ ਦਿੰਦੇ ਆ, ਸਰਟੀਫਾਈਡ ਕਮਿਸ਼ਨ ਹੈ। ਜੇ ਇਹ ਐਡ ਏਜੰਸੀ ਚਲਾਉਂਦੇ ਆ, 15% ਫਿਕਸਡ ਹੈ ਸਾਹਿਬ। ਉਹਨਾਂ ਨੇ ਜਿਹੜੀ ਏਜੰਸੀ ਨੇ ਭੇਜਣਾ, 100 ਰੁਪਏ ਦੀ ਐਡਵਰਟਾਈਜ਼ਮੈਂਟ ਹੈ, 15 ਰੁਪਏ ਘਰੇ ਆ ਜਾਣਾ ਹੈ। ਇਹ ਤਾਂ 25-25, 30-30 ਰੁਪਏ ਲਈ ਜਾਂਦੇ ਆ। ਜੇ ਕਿਤੇ ਲਾ ਦਿੰਦੇ, ਉਹਦੇ ਨਾਲ ਤੁਹਾਨੂੰ ਕਹਿੰਦਾ ਤੁਹਾਡੇ ਆਤਮਾ ਨੂੰ ਪੀੜ ਲੱਗੀ, ਕਹਿੰਦੇ ਮੈਂ ਧਰਮ में नहीं पड़ना चाहता। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਨੂੰ ਤਾਈਂ ਲੋਕਾਂ ਨੂੰ ਛੱਲਾ ਨਹੀਂ ਬਣਾਈ ਜਾਂਦੇ, ਲੋਕਾਂ ਨੂੰ ਝੱਲਾ ਬਣਾਈ ਜਾਂਦੇ ਸਰ।
ਕਿਸੇ ਨੇ ਉੱਠ ਕੇ ਪੁੱਛ ਲਿਆ ਨਾ ਕਦੇ, ਹੁਣ ਤਾਂ ਗਾਣਾ ਤਾਂ ਪਹਿਲਾਂ ਵੱਜਦਾ ਸੀਗਾ, ਗੱਲ ਸੁਣ ਝੱਲਿਆ, ਕਿਸੇ ਨੇ ਖੜੇ ਹੋ ਕੇ ਕਹਿਣਾ ਗੱਲ ਸੁਣ ਝੱਲਿਆ, ਫੇਰ ਕੀ ਹੋਊਗਾ ਸਾਹਿਬ? ਫੇਰ ਕੀ ਹੋਊਗਾ? ਮੈਂ ਤੁਹਾਨੂੰ ਅੱਜ ਬਿਲਕੁਲ ਨਹੀਂ ਕਹਿਣ ਆਇਆ ਸਾਹਿਬ ਵੀ ਸੁਨੀਲ ਇੱਥੇ ਆਇਆ, ਸੁਨੀਲ ਕਰਕੇ ਕਿਸੇ ਨੂੰ ਵੋਟਾਂ ਪਾ ਦਿਓ ਜਾਂ ਕਿਸੇ ਵੋਟਾਂ ਦੀ ਗੱਲ। ਮੈਂ ਤਾਂ ਅੱਜ ਪੰਜਾਬ ਦੀ ਗੱਲ ਕਰ ਰਿਹਾ ਤੁਹਾਡੇ ਕੋਲ।